ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਬਣਾਏ ਨੇ ਪਿਆਜ਼ ਵਾਲੇ ਪਰਾਂਠੇ। ਦੇਖੋ ਕਿੰਨੇ ਜ਼ਿਆਦਾ ਨਰਮ ਬਣੇ ਨੇ। ਦੇਖੋ ਜੀ, ਬਹੁਤ ਹੀ ਜ਼ਿਆਦਾ ਨਰਮ ਬਣੇ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਜੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਲੰਬੇ ਲੰਬੇ ਪਿਆਜ਼ ਕੱਟ ਲਏ ਨੇ ਤੇ ਨਾਲ ਹੀ ਇਸ ਦੇ ਵਿੱਚ ਕੱਟ ਕੇ ਪਾ ਦਿੱਤਾ ਹੈ ਹਰਾ ਧਨੀਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਕਰ ਲਵਾਂਗੇ ਮਿਕਸ। ਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ ਸੀ। ਆਟਾ ਆਪਾਂ ਉੱਦਾਂ ਹੀ ਗੁੰਨਣਾ ਜਿਹੜਾ ਆਪਾਂ ਨਾਰਮਲ ਡੇਲੀ ਗੁੰਨਦੇ ਹਾਂ। ਤੇ ਇਸ ਤਰ੍ਹਾਂ ਦੇ ਨਾਲ ਰੋਟੀ ਵੇਲ ਲਈ ਹੈ। ਹੁਣ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਪਾ ਦੇਵਾਂਗੇ ਨਮਕ, ਬਾਅਦ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ ਤੇ ਨਾਲ ਹੀ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਧਨੀਆ ਪਾਊਡਰ, ਜਾਂ ਤੁਸੀਂ ਕੋਈ ਵੀ ਆਪਣੀ ਪਸੰਦ ਦਾ ਅਮਚੂਰ ਪਾਊਡਰ ਵਗੈਰਾ ਪਾ ਸਕਦੇ ਹੋ। ਤੇ ਹੁਣ ਆਪਾਂ ਇਸ ਦੇ ਉੱਪਰ ਜਿਹੜੇ ਆਪਾਂ ਪਿਆਜ਼ ਕੱਟ ਕੇ ਰੱਖੇ ਸੀ ਉਹ ਆਪਾਂ ਉੱਪਰ ਪਾ ਦੇਵਾਂਗੇ ਤੇ ਇਸ ਤਰ੍ਹਾਂ ਦੇ ਨਾਲ ਆਪਾਂ ਇਸ ਨੂੰ ਗੋਲ ਕਰ ਲਵਾਂਗੇ। ਲੱਛੇ ਪਰਾਂਠੇ ਦੀ ਤਰ੍ਹਾਂ ਆਪਾਂ ਇਸ ਨੂੰ ਗੋਲ ਕਰ ਲੈਣਾ ਵਾ ਇਸ ਤਰ੍ਹਾਂ ਦੇ ਨਾਲ। ਦੇਖੋ, ਪੇੜਾ ਇਸ ਤਰ੍ਹਾਂ ਦੇ ਨਾਲ ਕਰ ਲੈਣਾ, ਕਿਉਂਕਿ ਪਿਆਜ਼ ਆਪਾਂ ਲੰਬੇ ਕੱਟੇ ਹੋਏ ਨੇ ਤੇ ਥੋੜਾ ਜਿਹਾ ਇਹ ਫਟਦਾ ਤਾਂ ਹੁੰਦਾ ਹੀ ਹੈ। ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ ਵੇਲ ਲੈਣਾ ਤੇ ਉੱਪਰ ਨਾਲ ਦੀ ਨਾਲ ਸੁੱਕਾ ਆਟਾ ਜਿਹੜਾ ਪਾਉਂਦੇ ਜਾਣਾ। ਹਾਂਜੀ, ਦੇਖੋ ਦੇਖੋ ਪਰਾਂਠਾ ਆਪਾਂ ਵੇਲ ਲਿਆ ਵਾ ਤੇ ਇਸ ਨੂੰ ਹੱਥਾਂ ਦੀ ਹੈਲਪ ਦੇ ਨਾਲ ਤੁਸੀਂ ਗੋਲ ਕਰ ਲੈਣਾ ਥੋੜਾ ਜਿਹਾ। ਤੇ ਇੱਧਰ ਆਪਾਂ ਤਵੇ ਦੇ ਉੱਪਰ ਘਿਓ ਲਾ ਦੇਵਾਂਗੇ ਤੇ ਹੁਣ ਆਪਾਂ ਆਪਣੇ ਪਰਾਂਠੇ ਨੂੰ ਤਵੇ ਦੇ ਉੱਪਰ ਪਾ ਕੇ ਸੇਕ ਲਵਾਂਗੇ। ਮੀਡੀਅਮ ਟੂ ਹਾਈ ਫਲੇਮ ਤੇ ਤੁਸੀਂ ਇਸ ਨੂੰ ਸੇਕਦੇ ਜਾਣਾ ਵਾ, ਜ਼ਿਆਦਾ ਲੋ ਫਲੇਮ ਤੇ ਨਹੀਂ ਸੇਕਣਾ, ਨਹੀਂ ਤਾਂ ਇਹ ਜਿਹੜਾ ਥੋੜਾ ਜਿਹਾ ਸੁੱਕ ਜੇ ਜਾਵੇਗਾ ਪਰਾਂਠਾ, ਤੁਹਾਡਾ ਨਰਮ ਨਹੀਂ ਬਣਨਾਗਾ, ਕਰੰਚੀ ਜਿਹਾ ਬਣ ਜਾਵੇਗਾ। ਤੇ ਉੱਪਰ ਤੁਸੀਂ ਘਿਓ ਲਗਾਉਂਦੇ ਜਾਣਾ। ਤੁਸੀਂ ਘਿਓ ਜਾਂ ਕੁਕਿੰਗ ਆਇਲ ਜਿਹੜਾ ਵੀ ਵਰਤਣਾ ਚਾਹੁੰਦੇ ਹੋ, ਤੁਸੀਂ ਉਹ ਹੀ ਵਰਤ ਸਕਦੇ ਹੋ। ਮੈਂ ਦੇਸੀ ਘਿਓ ਦੇ ਨਾਲ ਇਹ ਵਾਲੇ ਪਰਾਂਠੇ ਤਿਆਰ ਕਰੇ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਤੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਦੇ ਨਾਲ ਆਪਾਂ ਸੇਕ ਲਵਾ ਲਵਾਂਗੇ ਇਹਨਾਂ ਨੂੰ। ਪਰਾਂਠਾ ਆਪਣਾ ਸੇਕਿਆ ਗਿਆ, ਉਹ ਮੇਰੇ ਤੋਂ ਚੱਕਣ ਲੱਗੀ ਤਾਂ ਥੋੜਾ ਟੁੱਟ ਗਿਆ ਸੀ ਤੇ ਚਲੋ ਕਦੇ ਕਦੇ ਹੋ ਜਾਂਦਾ, ਚੱਲ ਜਾਂਦਾ। ਤੇ ਹੁਣ ਆਪਾਂ ਇੱਕ ਪੇੜਾ ਹੋਰ ਕਰ ਲੈਂਦੇ ਆ। ਇਸ ਤਰ੍ਹਾਂ ਦੇ ਨਾਲ ਤੁਸੀਂ ਸਵੇਰ ਨਾਸ਼ਤੇ ਦੇ ਵਿੱਚ ਪਿਆਜ਼ ਵਾਲੇ ਪਰਾਂਠੇ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਬ੍ਰੇਕਫਾਸਟ ਦੇ ਵਿੱਚ ਇਸ ਨੂੰ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਬਹੁਤ ਹੀ ਜ਼ਿਆਦਾ ਜਲਦੀ ਆਸਾਨੀ ਦੇ ਨਾਲ ਇਹ ਵਾਲੇ ਬਣ ਜਾਂਦੇ ਨੇ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗ ਰਹੀ ਹੋਵੇਗੀ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਪਲੀਜ਼ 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 ਵੀਡੀਓ ਨੂੰ ਲਾਈਕ ਕਰਨਾ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਵਾਲੀ ਬੈਲ ਆਈਕਨ ਜਰੂਰ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੇਖੋ ਜੀ, ਆਪਾਂ ਸਾਰੇ ਮਸਾਲੇ ਪਾ ਲਏ ਨੇ। ਤੁਸੀਂ ਚਾਹੋ ਤਾਂ ਨਾਲ ਇੱਥੇ ਹਰੀ ਮਿਰਚ ਵੀ ਪਿਆਜ਼ਾਂ ਦੇ ਵਿੱਚ ਐਡ ਕਰ ਸਕਦੇ ਹੋ। ਕਈ ਵਾਰ ਬੱਚੇ ਨਹੀਂ ਖਾਣੀ ਪਸੰਦ ਕਰਦੇਗੇ ਹਰੀ ਮਿਰਚ, ਤਾਂ ਕਰਕੇ ਆਪਾਂ ਵੀ ਨਹੀਂ ਐਡ ਕਰਦੇਗੇ। ਬਸ ਇਸੇ ਤਰੀਕੇ ਦੇ ਨਾਲ ਤੁਸੀਂ ਸਾਰੇ ਪਿਆਜ਼ ਦੇ ਪਰਾਂਠੇ ਜਿਹੜੇ ਰੈਡੀ ਕਰ ਲੈਣੇ।
ਹਾਂਜੀ, ਦੇਖੋ ਪਰਾਂਠੇ ਆਪਣੇ ਸਾਰੇ ਬਣ ਕੇ ਹੋ ਗਏ ਨੇ ਰੈਡੀ। ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਸਰਵ। ਇੱਕ ਕੌਲੀ ਦੇ ਵਿੱਚ ਆਪਾਂ ਦਹੀਂ ਪਾ ਲਿਆ, ਨਾਲ ਪਰਾਂਠੇ ਰੱਖ ਲਏ ਤੇ ਨਾਲ ਹੀ ਕੱਟੇ ਹੋਏ ਪਿਆਜ਼ ਜਿਹੜੇ ਵਧੇ ਸੀ ਉਹ ਰੱਖ ਤੇ ਨਾਲ ਹੀ ਰੱਖ ਲਿਆ ਅੰਬ ਦਾ ਅਚਾਰ। ਹੁਣ ਤੁਸੀਂ ਪਰਾਂਠੇ ਦੇ ਉੱਪਰ ਬਟਰ ਰੱਖ ਕੇ ਜਾਂ ਮੱਖਣ ਰੱਖ ਕੇ ਖਾ ਸਕਦੇ ਹੋ, ਤੁਸੀਂ ਚਾਹੋ ਤਾਂ ਦੇਸੀ ਘਿਓ ਦੇ ਨਾਲ ਵੀ ਖਾ ਸਕਦੇ ਹੋ। ਤਾਂ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਨਰਮ ਆਪਣੇ ਪਰਾਂਠੇ ਬਣ ਕੇ ਰੈਡੀ ਹੋਏ ਨੇ। ਤੇ ਦੇਖੋ ਜੀ, ਥੋੜਾ ਜਿਹਾ ਨੱਪਣ ਦੇ ਨਾਲ ਹੀ ਆਪਣਾ ਪਰਾਂਠਾ ਜਿਹੜਾ ਭੁਰ ਗਿਆ ਵਾ ਤੇ ਬਹੁਤ ਟੇਸਟੀ ਬਣੇ ਸੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਟਰਾਈ ਜ਼ਰੂਰ ਕਰਨਾ, ਆਪਣੀ ਰਾਏ ਦੇਣਾ ਨਾ ਭੁੱਲਣਾ। Thank you for watching.